ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਗੋਲਡਨ ਗੇਟ ਦੇ ਨੇੜੇ ਖੜੇ ਆਂਗੇ। ਸੋ ਤੁਹਾਨੂੰ ਇੱਕ ਤਸਵੀਰ ਦਿਖਾਉਂਦੇ ਆ। ਇਹ ਦੇਖੋ ਤੁਸੀਂ, ਸਾਰੀਆਂ ਲਾਈਟਾਂ ਨੇ ਜਿਹੜੀਆਂ ਇਹਦੀਆਂ, ਹੋ ਸਕਦਾ ਤੁਹਾਨੂੰ ਆਵਾਜ਼ ਘੱਟ ਆਵੇ, ਪਰ ਸਿਰਫ ਦੋ ਜਾਂ ਤਿੰਨ ਲਾਈਟਾਂ ਹੀ ਜਗ ਰਹੀਆਂ ਨੇ ਇਸ ਦੀਆਂ, ਗੋਲਡਨ ਗੇਟ ਦੀਆਂ। ਬਾਕੀ ਸਾਰੀਆਂ ਲਾਈਟਾਂ ਤੁਸੀਂ ਦੇਖੋ ਬੰਦ ਪਈਆਂ ਨੇ। ਜਦੋਂ ਦੂਰ ਤੋਂ ਕੋਈ ਬੰਦਾ ਦੇਖਦਾ ਹੈਗਾ ਜਾਂ ਜਿਹੜੇ ਯਾਤਰੀ ਆ ਰਹੇ ਨੇਗੇ, ਦੂਜੀਆਂ ਸਟੇਟਾਂ ਤੋਂ ਆ ਰਹੇ ਨੇ ਜਾਂ ਪੰਜਾਬ ਦੇ ਕੋਨੇ-ਕੋਨੇ ਤੋਂ ਆ ਰਹੇ ਨੇ, ਤਾਂ ਇਹ ਦੇਖੋ ਕਿੰਨਾ ਸੋਹਣਾ ਜਿਹੜਾ ਗੋਲਡਨ ਗੇਟ ਬਣਿਆ ਹੋਇਆ ਹੈ, ਪਰ ਜਿਹੜੀਆਂ ਇਹਦੀਆਂ ਲਾਈਟਾਂ ਨੇਗੀਆਂ ਉਹ ਸਾਰੀਆਂ ਬੰਦ ਪਈਆਂ ਨੇ। ਪਤਾ ਨਹੀਂ ਵੀ ਇਹ ਕੋਈ ਸਰਕਾਰ ਦੇ ਅਧੀਨ ਆਉਂਦਾ ਹੈ ਜਾਂ ਇਹ ਅ, ਸ਼੍ਰੋਮਣੀ ਕਮੇਟੀ, ਪ੍ਰਬੰਧਕ ਕਮੇਟੀ ਦੇ ਅਧੀਨ ਆਉਂਦਾ ਹੈ ਇਹਦਾ ਪ੍ਰਬੰਧ ਹੈ ਜਿਹੜਾ, ਪਰ ਜਿਹੜੀਆਂ ਲਾਈਟਾਂ ਨੇਗੀਆਂ ਉਹ ਬੰਦ ਪਈਆਂ ਨੇ ਬਿਲਕੁਲ, ਜਿਹੜੀ ਤਾਂ ਕਿ ਜਿਹੜੀ ਇਹਦੀ ਦਿੱਖ ਹੈਗੀ ਉਹ ਓਨੀ ਸੋਹਣੀ ਨਹੀਂ ਜੱਚ ਰਹੀ ਜਿੰਨੀ ਜਚਣੀ ਚਾਹੀਦੀ ਹੈ। ਸੋ ਸਾਡਾ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ ਵੀ ਤਾਂ ਕਿ ਇਹ ਪ੍ਰਸ਼ਾਸਨ ਤੱਕ, ਸ਼੍ਰੋਮਣੀ ਕਮੇਟੀ ਤੱਕ ਇਹ ਗੱਲ ਦੀ ਗੌਰ ਜਾਵੇ, ਕਿਉਂਕਿ ਇਹ ਸਾਡੀ ਇੱਕ ਦਿੱਖ ਹੈਗੀ ਸਾਡੇ ਵਿਰਸੇ ਦੀ ਜਿਹੜੀ ਬਣਾਈ ਗਈ ਹੈ ਗੋਲਡਨ ਗੇਟ। ਜਦੋਂ ਅੰਮ੍ਰਿਤਸਰ ਸਾਹਿਬ ਨੂੰ, ਦਰਬਾਰ ਸਾਹਿਬ ਨੂੰ ਐਂਟਰ ਹੁੰਨੇ ਆਗੇ ਤਾਂ ਸਭ ਤੋਂ ਪਹਿਲਾਂ ਇਸ ਦੇ ਦਰਸ਼ਨ ਹੁੰਦੇ ਨੇ ਕਿ ਇੱਥੇ ਵੀ ਜਿਹੜੇ ਯਾਤਰੀ ਨੇ ਜਾਂ ਸ਼ਰਧਾਲੂ ਨੇ ਉਹ ਸਿਰ ਝੁਕਾਉਂਦੇ ਨੇ। ਜ਼ਰੂਰ ਇਹਦੀਆਂ ਲਾਈਟਾਂ ਜਿਹੜੀਆਂ ਜਗਾਈਆਂ ਜਾਣ ਤਾਂ ਕਿ ਜਿਹੜੀ ਇਹਦੀ ਦਿੱਖ ਹੈ ਉਹ ਹੋਰ ਸੋਹਣੀ ਲੱਗ ਸਕੇ।